ਜਵਾਕ ਸੀਗਾ ਤਾਂ ਕਰਕੇ ਛੱਡਤਾ, ਨਹੀਂ ਤਾਂ ਲਫੇੜੇ ਬੜੇ ਪੈਣੇ ਸੀਗੇ। ਅਗਰ ਕਿਸੇ ਨੇ ਹੋਰ ਨੇ ਤਿੜਫਿੜ ਕਰਨੀ, ਦੱਸ ਦਿਓ ਬਾਬੇ, ਕੋਈ ਚੱਕਰ ਨਹੀਂ ਹੈਗਾ ਇੰਨਾ।
ਮਸ਼ਹੂਰ ਇੰਸਟਾਗ੍ਰਾਮਰ ਤੇ ਇਨਫਲੂਐਂਸਰ Payal Param ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਲਾਈਵ ਆਈ ਸੀ ਇੱਕ ਮੁੰਡੇ ਦੇ ਨਾਲ, ਜਿੱਥੇ ਕਿ ਉਸ ਮੁੰਡੇ ਤੋਂ Payal Param ਨੇ ਮਾਫੀ ਮੰਗਵਾਈ। ਤੇ ਮਾਫੀ ਮੰਗਵਾਉਣ ਦਾ ਕਾਰਨ ਕੀ ਸੀ ਕਿ Payal Param ਨੂੰ ਉਹ ਮੁੰਡਾ ਉਸ ਦੀਆਂ ਪੋਸਟਾਂ ਨੀਚੇ, ਉਸ ਦੀਆਂ ਰੀਲਾਂ ਨੀਚੇ ਬਹੁਤ ਗਲਤ ਕਮੈਂਟ ਕਰਦਾ ਤੇ ਜਿਸ ਦੇ ਕਾਰਨ Payal Param ਨੇ ਸਟੋਰੀ ਪਾਈ ਕਿ ਇਸ ਮੁੰਡੇ ਦਾ ਮੈਨੂੰ ਪਤਾ ਦੱਸੋ, ਤਾਂ ਉਸ ਨੂੰ ਰਾਤ ਨੂੰ ਜਾ ਕੇ Payal Param ਨੇ ਫੜ ਲਿਆ ਤੇ ਉਸ ਤੋਂ ਮਾਫੀ ਮੰਗਵਾਈ ਇੱਕ ਲਾਈਵ ਵੀਡੀਓ ਦੇ ਵਿੱਚ। ਸੋ ਜਿਹਦੇ ਚੱਲਦਿਆਂ ਲੋਕ ਨੇ ਜਿਹੜੇ ਕਿ Payal Param ਨੂੰ ਗਲਤ ਵੀ ਕਹਿੰਦੇ ਪਏ ਨੇ ਤੇ ਸਹੀ ਵੀ ਕਹਿੰਦੇ ਪਏ ਨੇ। ਕੁਝ ਕੁ ਬੰਦੇ ਕਹਿੰਦੇ ਪਏ ਨੇ ਕਿ ਤੁਸੀਂ ਇਹ ਸਹੀ ਕੀਤਾ ਕਿ ਲੋਕਾਂ ਨੂੰ ਬੋਲਣ ਦੀ ਅਕਲ ਨਹੀਂ, ਲੋਕ ਬਹੁਤ ਗਲਤ ਕਮੈਂਟ ਕਰਦੇ ਨੇ। ਤੇ ਨਾਲ ਦੀ ਨਾਲ ਕੁਝ ਕੁ ਲੋਕ ਇਹ ਵੀ ਕਹਿੰਦੇ ਪਏ ਨੇ ਕਿ ਤੁਹਾਡਾ ਕੰਮ ਹੀ ਗਾਲਾਂ ਖਾਣ ਵਾਲਾ ਗਾ, ਤਾਂ ਕਰਕੇ ਤੁਹਾਨੂੰ ਲੋਕ ਗਾਲਾਂ ਕੱਢਦੇ ਨੇ, ਤੁਸੀਂ ਇੱਕ ਜਵਾਕ ਤੋਂ ਮਾਫੀ ਮੰਗਵਾ ਕੇ ਧੱਕਾ ਕਰਦੇ ਪਿਓਗੇ। ਸੋ ਜਿਸ ਦੇ ਚੱਲਦਿਆਂ ਕੁਝ ਕੁ ਸਟੋਰੀਆਂ ਵੀ ਸਾਂਝੀਆਂ ਕੀਤੀਆਂ ਨੇ Payal Param ਨੇ, ਜੋ ਤੁਸੀਂ ਅੱਗੇ ਦੇਖੋਗੇ। ਬਾਕੀ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਕੇ ਜਾਇਓ ਕਿ Payal Param ਨੇ ਇਹ ਸਹੀ ਕੀਤਾ ਜਾਂ ਗਲਤ। ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਰੱਬ ਰਾਖਾ।
ਜਵਾਕ ਸੀਗਾ ਤਾਂ ਕਰਕੇ ਛੱਡਤਾ, ਨਹੀਂ ਤਾਂ ਲਫੇੜੇ ਬੜੇ ਪੈਣੇ ਸੀਗੇ, ਤਾਂ ਕਰਕੇ ਛੱਡਤਾ। ਜਵਾਕ ਹੈ, ਕਿਉਂਕਿ ਯਾਰ ਉਹਦੇ ਇੱਥੇ ਘਰਦੇ ਵੀ ਨਹੀਂ ਸੀਗੇ, ਘਰਦੇ ਉਹਦੇ ਪਾਪਾ I think ਬਾਹਰ ਸੀਗੇ ਮੁੰਡੇ ਦੇ ਤੇ ਉਹਦਾ ਚਾਚਾ ਸੀ ਨਾਲ। ਪਿਆਰ ਨਾਲ ਸਮਝਾਤਾ ਵਾ, ਕਹਿੰਦਾ ਸੌਰੀ ਦੀਦੀ, ਅੱਜ ਤੋਂ ਬਾਅਦ ਨਹੀਂ ਬੋਲਦਾ ਹੈਗਾ। ਬਾਕੀ ਅਗਰ ਕਿਸੇ ਨੇ ਹੋਰ ਨੇ ਤਿੜਫਿੜ ਕਰਨੀ, ਦੱਸ ਦਿਓ ਬਾਬੇ, ਕੋਈ ਚੱਕਰ ਨਹੀਂ ਹੈਗਾ ਇੰਨਾ।